ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਦੋ ਸੌ ਪੰਜ ਭਾਰਤੀਆਂ ਦਾ ਮੁੱਦਾ ਛਾਇਆ ਹੋਇਆ ਹੈ ਔਰ ਹਜੇ ਵੀ ਹਜ਼ਾਰਾਂ ਭਾਰਤੀ ਉੱਧਰ ਫਸੇ ਹੋਏ ਨੇ, ਜਿਨ੍ਹਾਂ ਨੂੰ ਵਾਪਸ ਭੇਜੇ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਮਰੀਕਾ ਦੇ ਸਿਟੀਜ਼ਨ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਉੱਥੇ ਸਿਟੀਜ਼ਨ ਨੇ, ਬਲਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ ਇਹਨਾਂ ਨਾਲ। ਹਾਂਜੀ, ਕੀ ਲੱਗਦਾ ਹੈ ਕਿ ਅਮਰੀਕਾ ਗਵਰਨਮੈਂਟ ਦਾ ਇਹ ਜਿਹੜਾ ਡਿਸੀਜਨ ਹੈ, ਸਹੀ ਹੈ?
ਦੇਖੋ ਜੀ, ਇਹ ਤੇ ਹਰ ਮੁਲਕ ਦਾ ਆਪਣਾ ਸਟ੍ਰੈਟਜੀ, ਉਹਨਾਂ ਦੀ ਆਪਣੇ ਪਲਾਨ ਆ, ਆਪਣੇ ਉਹਨਾਂ ਨੇ ਕੰਟਰੀ ਨੂੰ ਚਲਾਉਣਾ ਹੁੰਦਾ। ਉੱਥੇ ਤੇ ਜਿਹੜੀ ਪਾਰਟੀ ਆ ਜਾਂ ਜਿਹੜੀ ਸਰਕਾਰ ਵਾ, ਸੋ ਉਹ ਇਹ ਉਹਨਾਂ ਦਾ ਨਿੱਜੀ ਡਿਸੀਜਨ ਹੈ ਨਾ, ਉਹਨਾਂ ਨੇ ਆਪਣੇ ਕੰਟਰੀ ਨੂੰ ਕਿੱਦਾਂ ਚਲਾਉਣਾ। ਅਤੇ ਕਿਉਂਕਿ ਜਿੰਨੀ ਵੱਧ ਪਾਪੂਲੇਸ਼ਨ ਹੋਏਗੀ, ਉਨਾ ਇਕੋਨਮੀ ਇਫੈਕਟ ਹੁੰਦਾ ਉੱਥੇ। ਅਤੇ ਉਹ ਜੋ ਹੁਣ ਨਵੀਂ ਗੌਰਮੈਂਟ ਬਣੀ ਆ ਉੱਥੇ, ਜਿਹੜੀ ਰਿਪਬਲਿਕਨ ਵਾਲੀ, ਜੋ ਸਾਡੇ ਪ੍ਰੈਜ਼ੀਡੈਂਟ ਆਏ ਆ ਟਰੰਪ ਸਾਹਿਬ, ਆਪਣੇ ਹਿਸਾਬ ਦੇ ਨਾਲ ਆਪਣੇ ਕੰਟਰੀ ਨੂੰ ਚਲਾ ਰਹੇ ਆ। ਸੋ ਜੋ ਇਹ ਹੋਏ
ਆਪਣੀ ਗਵਰਨਮੈਂਟ ਦੀ ਕੀ ਰਿਸਪੌਂਸਿਬਿਲਟੀ ਹੈ? ਆਪਣੀ ਗਵਰਨਮੈਂਟ ਨੂੰ ਕੀ ਅਰੇਂਜਮੈਂਟ ਕਰਨੇ ਚਾਹੀਦੇ?
ਸਾਡੀ ਗੌਰਮੈਂਟ ਨੂੰ ਤਾਂ ਇਹੀ ਹੈ ਕਿ ਇੱਥੇ ਰੁਜ਼ਗਾਰ ਦੇ ਵੱਧ ਤੋਂ ਵੱਧ ਜਿਹੜੇ ਆ ਸਾਧਨ ਮੁਹੱਈਆ ਕਰਾਏ ਜਾਣ ਹਨ, ਕਿਉਂਕਿ ਇੰਨਾ ਨਾ ਪੈਸਾ ਲਾ ਕੇ ਇਲੀਗਲ ਵੇ 'ਤੇ ਜਾਣ ਨਾਲੋਂ ਆਪਣੇ ਜੇ ਕੰਟਰੀ 'ਚ ਕੰਮ ਕਰਨੇ ਪੈਸਾ ਇੰਨਾ ਲਾ ਕੇ, ਤਾਂ ਇੱਥੇ ਬਹੁਤ ਕੁਛ ਹੈ ਇਸ।
ਲੀਗਲ ਵੇ ਦੀ ਗੱਲ ਕਰੀਏ ਤੇ ਲੀਗਲ ਵੇ ਨਾਲ ਕਿਉਂ ਨਹੀਂ ਅ, ਲੋਕ ਉੱਧਰ ਜਾਂਦੇ, ਇਲੀਗਲ ਵੇ ਕਿਉਂ ਚੁਣਦੇ ਆ?
ਲੀਗਲ ਵੇ ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਹੈ, ਜੋ ਐਮਬੈਸੀ ਦੀਆਂ ਜਾਂ ਲੀਗਲ ਵੇ ਦੇ ਵਿੱਚ ਜੋ ਡਾਕੂਮੈਂਟ ਹੈ, ਉਹ ਪੂਰੇ ਨਹੀਂ ਕਰ ਪਾਉਂਦੇ, ਜਿਸ ਕਰਕੇ ਫਿਰ ਜਲਦੀ ਅਤੇ ਜਲਦੀ ਅਮੀਰ ਹੋਣਾ ਅਤੇ ਜਲਦੀ ਪਹੁੰਚਣ ਕਰਕੇ ਏਜੰਟਾਂ ਦੇ ਮਾਧਿਅਮ ਦੇ ਨਾਲ ਇਹ ਗਲਤ ਸਟੈਪ ਚੁੱਕਦੇ ਆ ਲੋਕ, ਕਿਉਂਕਿ ਮੇ ਮੇ
ਇੱਕ ਹੋਰ ਕਹਿੰਦੇ ਵੱਡਾ ਰਿਸਕ ਲੈਂਦੇ ਆ ਪਨਾਮਾ ਦੇ ਜੰਗਲ ਵਿੱਚੋਂ ਗੁਜ਼ਰ ਕੇ, ਉਹ ਕੀ ਹੈ?
ਕਿ ਇਹ ਜਿਹੜਾ ਏਜੰਟ ਹੈ, ਜਦੋਂ ਇਹ ਤੋਰ ਦਿੰਦੇ ਆ ਬੰਦੇ ਨੂੰ ਪੈਸਾ ਲੈ ਕੇ, ਅਤੇ ਜਿਹੜਾ ਏਜੰਟ ਹੁੰਦਾ ਪਤਾ ਤਾਂ ਉਹਨੂੰ ਵੀ ਨਹੀਂ ਹੁੰਦਾ ਕਿੱਧਰੋਂ ਦੀ ਇਹਨੇ ਜਾਣਾ ਵਾ। ਜਿਹਦਾ ਨਾਂ ਹੀ ਜੰਗਲ ਹੈ ਅਤੇ ਉਹ ਫਿਰ ਜੰਗਲ ਹੀ ਹੁੰਦਾ ਵਾ ਨਾ, ਉਹਦੇ ਵਿੱਚ ਕਿੱਦਾਂ ਦੇ ਦਰੱਖਤ, ਜਾਨਵਰ, ਇਹ ਕਿਸੇ ਨੂੰ ਥੋੜ੍ਹਾ ਪਤਾ ਉਹਦੇ ਵਿੱਚ। ਅਤੇ ਬਹੁਤ ਸਾਰੇ ਲੋਕ ਪਹਿਲੇ ਵੀ ਖਬਰਾਂ ਆ ਚੁੱਕੀਆਂ, ਜਿਹੜੇ ਲ ਲਾਸ਼ਾਂ ਪਈਆਂ ਜਾਂ ਤੋਂ ਲੰਘ ਕੇ ਲੋਕ ਜਾਂਦੇ ਆ, ਅੱਗੇ ਨਿਕਲਦੇ। ਬਹੁਤ ਖਤਰਨਾਕ ਪਨਾਮਾ ਦਾ ਜੰਗਲ ਆ ਅਤੇ ਉਹਦੇ ਵਿੱਚੋਂ ਦੀ ਪਾਣੀ ਆ, ਨਦੀਆਂ ਵੀ ਆ ਜਿਹਦੇ ਵਿੱਚੋਂ ਡੁ ਡੁਬਕੀਆਂ ਮਾਰ ਕੇ ਜਾਂਦੇ ਲੋਕ, ਖਤਰਨਾਕ ਦੱਸਦੇ ਆ।
ਤੇ ਫਿਰ ਇਹੋ ਜਿਹਾ ਰਿਸਕ ਕਿਉਂ ਪੰਜਾਹ ਪੰਜਾਹ ਲੱਖ ਖਰਚ ਕੇ ਵੀ ਲੋਕ ਇਹੋ ਜਿਹਾ ਰਿਸਕ ਕਿਉਂ ਲੈਂਦੇ ਆ, ਜਦਕਿ ਇੰਨੇ ਜਿਹੇ ਪੈਸੇ ਨਾਲ ਇੱਧਰ ਵਧੀਆ ਵਪਾਰ ਕਾਰੋਬਾਰ ਕੀਤਾ ਜਾਂਦਾ?
ਇੱਥੇ ਕੰਮ ਕਰਕੇ ਜ਼ਿਆਦਾ ਯੂਥ ਜਿਹੜਾ ਵਾ ਉਹ ਖੁਸ਼ੀ ਨਹੀਂ ਹੈ। ਤਕਰੀਬਨ ਲੋਕਾਂ ਕੋਲ ਪੈਲੀ ਆਪਣੀ ਵੀ ਐਗਰੀਕਲਚਰ ਦੀ ਸਾਧਨ ਹੈਗੇ ਆ, ਪਰ ਕੰਮ ਕਰਕੇ ਖੁਸ਼ੀ ਨਹੀਂ ਹੈ ਅਤੇ ਉੱਥੇ ਜਾ ਕੇ ਸਾਰੇ ਕੰਮ ਕਰ ਲੈਂਦੇ ਆ ਜਾ ਕੇ, ਕਿਉਂਕਿ ਇਹ ਜਲਦੀ ਹਰ ਬੰਦਾ ਚਾਹੁੰਦਾ ਮੈਂ ਅਮੀਰ ਹੋਵਾਂ। ਇੱਥੇ ਐਜੂਕੇਸ਼ਨ ਸਭ ਤੋਂ ਵੱਡਾ ਫੈਕਟਰ ਹੈ। ਜੇ ਕਿਤੇ ਐਜੂਕੇਸ਼ਨ ਵਾਲੇ ਪਾਸੇ ਨੂੰ ਸਾਡਾ ਯੂਥ ਮੁੜ ਜੇ ਅਤੇ ਸਾਡਾ ਦੇਸ਼ ਤਾਂ ਦੁਨੀਆ ਦਾ ਸਭ ਤੋਂ ਵਧੀਆ ਕੰਟਰੀ ਆ ਇੱਥੇ।
ਮਾਂ ਪਿਓ ਦਾ ਕੀ ਫਰਜ਼ ਹੈ ਇਹਦੇ ਵਿੱਚ? ਮਾਪਿਓ ਨੂੰ ਕੀ ਕਰਨਾ ਚਾਹੀਦਾ?
ਮਾਂ ਪਿਓ ਨੂੰ ਆਪਣੇ ਵੱਧ ਤੋਂ ਵੱਧ ਤਾਂ ਇਹੀ ਹੈ ਕਿ ਆਪਣੇ ਬੱਚਿਆਂ ਦੀ ਐਜੂਕੇਸ਼ਨ ਵੱਲ ਧਿਆਨ ਦੇਵੋ ਅਤੇ ਉਹਨਾਂ ਨੂੰ ਇਹੀ ਦਿਨ ਦੇ ਵਿੱਚ ਜਾਂ ਸ਼ਾਮ ਦੇ ਟਾਈਮ ਇੱਕ ਵਾਰੀ ਬੈਠ ਕੇ ਉਹਨਾਂ ਨੂੰ ਇਹੀ ਸਲਾਹ ਦਿਓ, ਟੇਬਲ 'ਤੇ ਬੈਠ ਕੇ ਪ੍ਰੇਅਰ ਕਰੋ ਵੀ ਬੱਚੇ, ਪੜ੍ਹ ਕੇ ਤੂੰ ਅੱਗੇ ਵੱਧ, ਇੱਥੇ ਸਾਡੇ ਮੁਲਕ 'ਚ ਬਹੁਤ ਕੁਛ ਹੈ, ਤੂੰ ਇੱਥੇ ਲਾ ਲਾ ਪੈਸਾ, ਅਸੀਂ ਤੈਨੂੰ ਪੈਸਾ ਇੱਥੇ ਲਾਉਣ ਲਈ ਜਿੰਨਾ ਕਹਿੰਦੇ, ਭਾਵੇਂ ਕਰਜ਼ਾ ਲੋਨ ਚੁੱਕ ਦਿੰਦੇ ਹਾਂ, ਤੂੰ ਬਾਹਰ ਨਾ ਜਾ, ਇੱਥੇ ਮਿਹਨਤ ਕਰਕੇ ਇੱਥੇ ਕਮਾਈ ਕਰਕੇ ਦੱਸ, ਜਿਹਦੇ ਨਾਲ ਸਾਡਾ ਵੀ ਅਤੇ ਸਾਡੇ ਦੇਸ਼ ਦਾ ਵੀ ਭਲਾ ਹੋਵੇ।
ਗੌਰਮੈਂਟ ਦੀ ਕੀ ਰਿਸਪੌਂਸਿਬਿਲਟੀ?
ਹਾਂ, ਅਸੀਂ ਤਾਂ ਆਪਣੀ ਬੇਨਤੀ ਕਰਦੇ ਹਾਂ ਆਪਣੇ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਦੇਸ਼ ਜੋ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਬੜੇ ਸਤਿਕਾਰ, ਬੜਾ ਵੱਡਾ ਨਾਮ ਆ ਵਰਲਡ ਦੇ ਵਿੱਚ। ਹਰ ਕੰਟਰੀ ਸਾਡੇ ਪ੍ਰਾਈਮ ਮਿਨਿਸਟਰ ਦਾ ਮਤਲਬ ਜਿਹੜਾ ਹਰ ਗੱਲ ਨੂੰ ਮੰਨਦਾ ਵਾ। ਅਤੇ ਹੁਣ ਵੈਸੇ ਵੀ ਮੇਰੇ ਖਿਆਲ ਵੈਰੀ ਸੂਨ ਪ੍ਰਾਈਮ ਮਿਨਿਸਟਰ ਅਮਰੀਕਾ ਜਾ ਰਿਹਾ ਵਾ, ਅਤੇ ਅਸੀਂ ਬੇਨਤੀ ਕਰਦੇ ਹਾਂ ਆਪਣੇ ਤੇ ਵੀ ਉੱਥੇ ਟਰੰਪ ਸਾਹਿਬ ਨਾਲ ਜਾ ਕੇ ਗੱਲ ਕਰਨ ਅਤੇ ਲੀਗਲ ਵੇ ਦਾ ਰਸਤਾ ਖੋਲ੍ਹਣ, ਤਾਂ ਜੋ ਅਸੀਂ ਸਾਡੇ ਮੁਲਕ ਦਾ ਵੱਧ ਤੋਂ ਵੱਧ ਜਿਹੜਾ ਬੰਦਾ ਵਾ, ਦੋਨਾਂ ਵੱਡੇ ਅਧਿਕਾਰੀਆਂ ਨਾਲ, ਸਾਡੇ ਪ੍ਰਾਈਮ ਮਿਨਿਸਟਰ ਅਤੇ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਇੱਕ ਵੱਡੀ ਵਧੀਆ ਜਿਹੜੀ ਆ ਮੀਟਿੰਗ ਹੋਵੇ ਅਤੇ ਸਾਡੇ ਲੋਕਾਂ ਲਈ ਇੱਕ ਵਧੀਆ ਜਿਹੜਾ ਲੀਗਲ ਰਸਤਾ ਖੁੱਲ੍ਹੇ ਅਤੇ ਵੱਧ ਤੋਂ ਵੱਧ ਲੋਕ ਉੱਥੇ ਜਾ ਕੇ ਉਹਨਾਂ ਦਾ ਵੀ ਸਹਾਇਤਾ ਕਰਨ ਕੰਮ ਕਰਕੇ ਅਤੇ ਸਾਡੇ ਦੇਸ਼ ਦਾ ਵੀ ਭਲਾ ਹੋਵੇ।
ਦੇਖਿਆ ਜਾਏ ਤਾਂ ਆਸਟ੍ਰੇਲੀਆ 'ਚ ਵੀ, ਨਿਊਜ਼ੀਲੈਂਡ 'ਚ ਵੀ ਕਾਫੀ ਭਾਰਤੀ ਹੈ। ਕੈਨੇਡਾ ਨੇ ਵੀ ਥੋੜ੍ਹੀ ਦੇਰ ਪਹਿਲੇ ਇਹੀ ਫੈਸਲਾ ਲਿਆ ਸੀ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾਏ ਜਿਹੜੇ ਇਲੀਗਲ ਵੇ ਨਾਲ ਰਹਿ ਰਹੇ ਹੈ। ਕੀ ਰਿਸਪੌਂਸਿਬਿਲਟੀ ਹੈ, ਕੀ ਕਰਨਾ ਚਾਹੀਦਾ ਇਹਦੇ ਵਿੱਚ?
ਨਹੀਂ, ਸਾਡਾ ਜਿਹੜਾ ਸਾਡਾ ਜਿਹੜੀ ਆ ਫੋਰਨ ਪਾਲਿਸੀ ਆ, ਸਾਡੇ ਫੋਰਨ ਮਿਨਿਸਟਰ ਨੂੰ ਵੀ ਕੋਈ ਨਵੀਆਂ ਪਾਲਿਸੀਆਂ ਹੋਰ ਘੜਨੀਆਂ ਚਾਹੀਦੀਆਂ ਅਤੇ ਉਹਨਾਂ ਦੇ ਫੋਰਨ ਮਿਨਿਸਟਰ ਦੇ ਨਾਲ ਮਿਲ ਕੇ ਇੱਕ ਇੱਦਾਂ ਦੇ ਇੱਕ ਸੈਟਅਪ ਕਰਨੀ ਚਾਹੀਦੀ ਆ, ਤਾਂ ਜੋ ਜਿੰਨ ਵੀ ਲੀਗਲ ਵੇ 'ਤੇ ਜਾਣਾ ਮੈਂ ਫੋਰਨ ਦੇ ਵਿੱਚ ਆਪਣੀ ਐਜੂਕੇਸ਼ਨ ਦੇ ਮਾਧਿਅਮ ਜਾਂ ਬਿਜ਼ਨਸ ਦੇ ਮਾਧਿਅਮ, ਗੌਰਮੈਂਟ ਨੂੰ ਪਤਾ ਹੋਣਾ ਚਾਹੀਦਾ ਵਾ ਸਾਡੇ ਕਿੰਨੇ ਕੁ ਸਾਡੀ ਕਿੰਨੀ ਜਿਹੜੀ ਆ ਡਿਮਾਂਡ ਹੈਗੀ, ਸਾਡੇ ਬੰਦੇ ਕਿੰਨੇ ਐਜੂਕੇਟ ਆ ਅਤੇ ਜਾਂ ਕਿੰਨੇ ਬਿਜ਼ਨਸ ਕਰਨਾ ਚਾਹੁੰਦੇ ਆ ਬਾਹਰ ਜਾ ਕੇ, ਅਤੇ ਉਹ ਗੱਲਬਾਤ ਕਰਕੇ ਗੌਰਮੈਂਟ ਦੇ ਥਰੂ ਜਾਣ, ਤਾਂ ਜੋ ਕੋਈ ਵੀ ਨੁਕਸਾਨ ਨਾ ਹੋਵੇ ਅਤੇ ਹਰ ਕੰਟਰੀ ਜਿਹੜਾ ਵਾ ਉਹ ਖੁਸ਼ੀ ਖੁਸ਼ੀ ਇੱਕ ਦੂਜੇ ਨੂੰ ਜਿਹੜਾ ਵਾ ਰਿਸੀਵ ਕਰੇ ਅਤੇ ਚੱਲੇ।
ਤੇ ਬਿਲਕੁਲ ਜੀ, ਮਾਪਿਆਂ ਦੀ ਵੀ ਜ਼ਿੰਮੇਵਾਰੀ ਹੈ ਔਰ ਗੌਰਮੈਂਟ ਦੀ ਵੀ ਰਿਸਪੌਂਸਿਬਿਲਟੀ ਹੈ ਕਿ ਇਹੋ ਜਿਹੇ ਜਿੰਨੀਆਂ ਵੈਕੈਂਸੀਆਂ ਉੱਧਰ ਇੰਨੀਆਂ ਪਤਾ ਹੋਣਾ ਚਾਹੀਦਾ ਗੌਰਮੈਂਟ ਨੂੰ ਵੀ ਕਿੰਨੀਆਂ ਵੈਕੈਂਸੀਆਂ, ਕਿੰਨੇ ਲੋਕ ਜਾ ਸਕਦੇ ਆ ਲੀਗਲ ਵੇ ਨਾਲ, ਤਾਂ ਜੋ ਅੱਗੇ ਇਹੋ ਜਿਹੇ ਇੰਸੀਡੈਂਟਸ ਨਾ ਹੋਣ ਔਰ ਲੀਗਲ ਵੇ ਨਾਲ ਹੀ ਸਾਰੇ ਉੱਧਰ ਰਹਿਣ। ਗੁਰਦਾਸਪੁਰ ਤੋਂ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।